ਸਾਹਿਬ ਦੇ ਆਰਡਰ ਹੋਏ ਆ ਪੰਜਾਬ ਗਵਰਨਮੈਂਟ ਡੀਸੀ ਸਾਹਿਬ ਦੇ, ਔਰ ਅਸੀਂ ਸਾਡੇ ਮਾਨਯੋਗ ਏਡੀਸੀ ਟ੍ਰੈਫਿਕ ਸਾਹਿਬ ਵੱਲੋਂ ਇਕੱਲੇ ਇਕੱਲੇ ਮਾਰਕੀਟ 'ਚ ਜਾ ਕੇ ਇਹ ਆਰਡਰ ਤੁਹਾਨੂੰ ਦੱਸ ਰਹੇ ਆ। ਆਹ ਚੀਜ਼ ਨਹੀਂ ਚਾਹੀਦੀ।
ਬਹੁਤ ਵਧੀਆ।
ਤੁਹਾਡਾ ਜਿੰਨਾ ਵੀ ਸਮਾਨ ਆ, ਸ਼ਟਰ ਦੇ ਅੰਦਰ ਹੋਊਗਾ।
ਬਹੁਤ ਵਧੀਆ ਚੀਜ਼ ਹੈ।
ਨਹੀਂ ਮੰਨੇ, ਐਫ I R।
ਵਧੀਆ ਚੀਜ਼ ਹੈ ਕਿ ਉਹ ਦੇਖੋ ਸਾਹਮਣੇ ਕਿੰਨੀ
ਇਹ ਕਰਕੇ ਬਿਲਕੁਲ ਇਹ ਦੁਕਾਨਾਂ
ਗਾਹਕ ਲਈ ਫੁੱਟਪਾਥ ਹੈ, ਗਾਹਕ ਘੁੰਮਦਾ ਹੀ ਘੁੰਮੀ ਜਾਂਦਾ।
ਦੁਕਾਨ ਵਾਲੇ ਮਾਲਕ ਆਓ ਜੀ, ਆਓ ਜੀ ਆਪਣੇ ਅੰਦਰ ਆਓ। ਮੈਨੇਜਰ ਜੋ ਵੀ ਆ, ਮਾਲਕ ਜਿਹੜੇ ਅੰਦਰ ਆ, ਬਾਹਰ ਆਓ।
ਹੁਣ ਵਿਆਹ ਅੱਗੇ ਹੋਈ ਜਾਂਦਾ ਕੋਈ।
ਅੱਜ ਜਿਹੜੀ ਸਰਕਾਰ ਤੇ ਕੱਲ ਤੋਂ ਜਿਹੜਾ ਲਗਾਏਗਾ ਚਾਰ ਵਜੇ ਤੋਂ ਬਾਅਦ ਜਿਹੜੇ ਮਾਮਲਾ ਦਰਜ ਕੀਤਾ ਜਾਏਗਾ।
ਸਮਾਨ ਔਰ ਇਹਦੇ ਵਿੱਚ ਸਿੱਧੀ ਐਫ ਆਈ ਆਰ ਹੈਗੀ ਜੇ।
ਇਹ ਲੋ, ਸਿੱਧੀ ਐਫ ਆਈ ਆਰ।
ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਜੇ, ਕੋਈ ਕਿਸੇ ਕਾਰਪੋਰੇਸ਼ਨ ਵਾਲੇ ਨੇ ਨਹੀਂ, ਕਿਸੇ ਅਫਸਰ ਨੇ ਨਹੀਂ ਤੁਹਾਨੂੰ ਕਹਿਣਾ। ਜਿਸ ਜਗ੍ਹਾ ਦੀ ਸਾਨੂੰ ਫੋਟੋ ਪੈ ਗਈ ਜਾਂ ਵੀਡੀਓ ਬਣ ਗਈ, ਉਹ ਤੇ ਐਫ ਆਈ ਆਰ ਲਾਂਚ ਹੋਣੀ ਜੇ। ਬਿਲਕੁਲ ਇਹ ਤੁਹਾਡਾ ਸਮਾਨ ਕਿਸੇ ਦਾ ਬਾਹਰ ਨਹੀਂ ਚਾਹੀਦਾ। ਇੱਥੇ ਲਾਓ ਜੀ, ਇਹਨਾਂ ਦੇ ਸਾਈਨ ਕਰਾਓ ਤਿੰਨੇ ਦੁਕਾਨਦਾਰਾਂ ਦੇ ਸਾਰੇ ਮਗਰ ਤੇ ਇਹਦੇ ਨੋਟ ਲਾ ਲਓ, ਆਰਡਰ ਲਾਓ ਡੀਸੀ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਮਾਰਕੀਟ ਦੇ ਵਿੱਚ ਜਾ ਕੇ ਅਸੀਂ ਹਰ
ਦੁਕਾਨਦਾਰਾਂ ਵੱਲੋਂ।
ਤੇ ਰੋਜ਼ ਤੇ ਇੱਥੇ ਦੇ ਉੱਧਰ ਵੀ ਘੱਟ ਨਹੀਂ ਗਈ, ਬੈਕ ਹੋ ਕੇ ਫਰੰਟ ਹੋਵੇ, ਹਰ ਪਾਸੇ। ਉੱਧਰ ਵੀ ਹੈਗੀ, ਇੱਧਰ ਵੀ ਹੈਗੀ, ਹਰ ਪਾਸੇ ਹੀ।
ਜੀ ਸਰ, ਜਿਹੜਾ ਨੋਟਿਸ ਲੈ ਕੇ ਤੁਸੀਂ ਮਾਰਕੀਟ ਦੇ ਵਿੱਚ ਆਏ ਜੇ, ਮਾਰਕੀਟ ਵਾਲਿਆਂ ਨੂੰ ਵੀ ਦੱਸ ਸਕਦੇ ਕੀ ਹੈਗਾ ਨੋਟਿਸ?
ਨਹੀਂ, ਪਹਿਲੀ ਗੱਲ ਤੇ ਨੋਟਸ ਨਹੀਂ ਹੈ, ਇਹ ਨੋਟਸ ਨਹੀਂ ਹੈ। ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਆਫ ਪੁਲਿਸ ਤੇ ਮਾਨਯੋਗ ਕਮਿਸ਼ਨਰ ਆਫ ਕਾਰਪੋਰੇਸ਼ਨ ਔਰ ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋ ਗਿਆ, ਜਿਹਨੂੰ ਆਪਾਂ ਪਹਿਲਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ ਸੀ, ਹੁਣ ਇਹ ਇੱਕ ਸੌ ਤਰੇਹਠ ਬੀਐਨਐਸਐਸ ਦੇ ਵਿੱਚ ਹੈ। ਇਹਦੇ ਵਿੱਚ ਸਪਸ਼ਟ ਲਿਖਿਆ ਗਿਆ ਵਾ ਵੀ ਕੋਈ ਵੀ ਦੁਕਾਨਦਾਰ ਸਰਕਾਰੀ ਜਗ੍ਹਾ ਤੇ ਫੁੱਟਪਾਥ ਤੇ ਅਗਰ ਸਮਾਨ ਲਾਂਦਾ ਏ, ਉਹਦੇ ਖਿਲਾਫ ਡਾਇਰੈਕਟ ਐਫ ਆਈ ਆਰ ਹੋਏਗੀ ਜੀ।
ਸਰ, ਹੁਣ ਵਾਰਨਿੰਗ ਦੇ ਕੇ ਸਿਰਫ ਛੱਡ ਰਹੇ ਦੁਕਾਨ?
ਨਹੀਂ, ਵਾਰਨਿੰਗ ਨਹੀਂ ਹੈ, ਵਾਰਨਿੰਗ ਨਹੀਂ ਹੈ। ਇਹ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਹੈ। ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਸਾਡੇ ਅਮਨਦੀਪ ਕੌਰ ਜੀ, ਅਸੀਂ ਕੱਲ ਪਰਸੋਂ ਦੇ ਜਿੱਦਣ ਦੇ ਸਰਕੂਲੇਟ ਹੋਏ ਆ ਡੇਟ ਦੇ ਮੁਤਲਕ ਸਾਡੇ ਕੋਲ ਦਸ ਸੱਤ ਨੂੰ ਆਏ ਆ, ਉਹਦੇ ਮੁਤਾਲਕ ਅਸੀਂ ਕੱਲੀ ਕੱਲੀ ਮਾਰਕੀਟ ਦੇ ਵਿੱਚ ਜਾ ਕੇ ਕੱਲੇ ਕੱਲੇ ਜਿਹੜੇ ਮਤਲਬ ਕਿ ਜੇ ਲਾਈਨ 'ਚ ਸ- ਮੰਨ ਲਓ ਤੁਸੀਂ ਦੇਖਿਆ ਅੱਠ ਦੁਕਾਨਾਂ ਏ, ਇਹਨਾਂ ਨੂੰ ਸਾਰੇ ਜਿਹੜੇ ਮਾਲਿਕ ਨੇ ਇਹਨਾਂ ਦੇ ਜਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ ਨੇ, ਸਾਰਿਆਂ ਨੂੰ ਇਸ ਹੁਕਮਾਂ ਬਾਰੇ, ਆਰਡਰਾਂ ਬਾਰੇ ਕੱਲੇ ਕੱਲੇ ਬਰੀਕੀ 'ਚ ਦੱਸ ਰਹੇ ਆ ਵੀ ਆਪਣਾ ਜਿਹੜਾ ਫੁੱਟਪਾਥ ਖਾਲੀ ਰੱਖਿਓ। ਇਹਦੇ ਵਿੱਚ ਜੀ ਜੁਰਮਾਨੇ ਦੀ ਪ੍ਰੋਵੀਜ਼ਨ ਨਹੀਂ ਹੈਗੀ, ਇਹ 'ਚ ਡਾਇਰੈਕਟ ਐਫ ਆਈ ਆਰ ਆ। ਕਿਸੇ ਨੇ ਵੀ ਫੋਟੋ ਪਾਤੀ ਜਾਂ ਵੀਡੀਓ ਵਾਇਰਲ ਹੋ ਗਈ ਕਿਸੇ ਦੁਕਾਨ ਦੀ, ਉਹਦੀ ਐਫ ਆਈ ਆਰ ਹੋ ਕੇ ਉਹਨੂੰ ਉਹਦੇ ਕੋਲ ਆਉਣਾ।
ਸਰ, ਰੂਟੀਨ ਤੋਂ ਲੋਕਾਂ ਨੂੰ ਦੱਸਿਆ ਜਾਏ ਕਿ ਜਾਂ
ਨਹੀਂ
ਇਹ ਕਿੰਨੇ ਦਿਨ ਤੱਕ ਦੱਸਿਆ ਜਾਏਗਾ?
ਨਹੀਂ, ਤਕਰੀਬਨ ਜਿੱਥੇ ਜਿੱਥੇ ਦੱਸਤਾ ਉਧਰ ਅਸੀਂ ਆਪਣੇ ਸਿਵਲ ਦੇ ਬੰਦੇ ਲਾਤੇ ਆ। ਜੇ ਕੋਈ ਨਹੀਂ ਹਟੂਗਾ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਹੁਣ ਹੁਣ ਤੱਕ ਕਿਸੇ ਤਰ੍ਹਾਂ ਦਾ ਕੋਈ ਪਰਚਾ ਹੋਇਆ ਵਾ ਇਨਕਰੋਚਮੈਂਟ ਨੂੰ ਲੈ ਕੇ?
ਨਹੀਂ, ਹਜੇ ਕੁਝ ਜਗ੍ਹਾ ਰਹਿ ਗਈਆਂ ਸਾਡੀਆਂ ਜਿੱਧਰ ਦੱਸਤਾ ਵਾ ਔਰ ਗਾਂਹ ਦੱਸ ਰਹੇ ਆ। ਉਸ ਤੋਂ ਬਾਅਦ ਜੇ ਕੋਈ ਨਹੀਂ ਹਟਦਾ ਤੇ ਫਿਰ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ?
ਦੇਖੋ ਜੀ, ਸਾਡੇ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਦੇ ਨਾਲ ਛੇਹਰਟੇ ਤੋਂ ਸ਼ੁਰੂ ਹੋ ਕੇ ਬਾਬੇ ਸ਼ਹੀਦਾਂ ਤੱਕ, ਗੋਲਡਨ ਗੇਟ ਤੱਕ, ਮਜੀਠਾ ਰੋਡ ਔਰ ਮੇਰਾ ਏਰੀਆ ਜਿਹੜਾ ਆ ਜਾਂਦਾ ਰਾਮਬਾਗ, ਕਟਰਾ ਜੈਮਲ ਸਿੰਘ, ਹੈਰੀਟੇਜ, ਸ੍ਰੀ ਹਰਿਮੰਦਰ ਸਾਹਿਬ ਜੀ, ਦੁਰਗਿਆਣਾ ਮੰਦਿਰ ਜੀ। ਆ ਸਾਡੀ ਆ ਮਾਰਕੀਟ ਰਹਿ ਗਈ ਆ ਤੇ ਇੱਕ ਸਿੰਗਲ ਮੇਰੀ ਉਹ ਅਗਲੇ, ਸੌਰੀ, ਆ ਨਾਲ ਦੀ ਰਹਿ ਗਈ ਆ, ਆ ਸਾਹਮਣੇ ਵਾਲੇ। ਇਹ ਡੀਸੀ ਸਾਹਿਬ ਦੇ ਹੁਕਮਾਂ ਨੂੰ ਕੱਲੇ ਕੱਲੇ ਸਾਰੇ ਦੁਕਾਨਦਾਰ ਵੀਰਾਂ ਨੂੰ ਇਕੱਠੇ ਕਰਕੇ
ਲਾਈਵ ਬਾਰ ਬਾਰ।
ਸਰ, ਐਸ ਜੋ ਐਫ ਆਈ ਆਰ ਦੇ ਮੁਤਾਬਿਕ ਜੋ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਕੀ ਹੈ, ਉਹਨੂੰ ਥੋੜਾ ਵਿਸਤਾਰਪੂਰਵਕ ਦੱਸੋ।
ਸਾਰੇ ਮੌਕੇ ਮੁਤਾਬਕ ਕਿਸ ਤਰ੍ਹਾਂ ਦਾ ਇਹ 'ਚ ਦੋ ਤਿੰਨ ਸੈਕਸ਼ਨ ਹੈਗੇ ਆ, ਇਹ ਦੇਖਣਾ ਮੈਨੇ ਕਿਸ ਤਰ੍ਹਾਂ ਦਾ ਉਹਦੇ ਵਿੱਚ ਪਰਚਾ ਹੋਣਾ, ਨਜਾਇਜ਼ ਜਗ੍ਹਾ ਦੇ ਉੱਤੇ ਕਬਜ਼ਾ ਕਰਨਾ ਦੁਕਾਨਦਾਰ ਵੱਲੋਂ।
ਜੀ। ਅੱਛਾ ਜੀ।
ਇਹਦੇ ਵਿੱਚ ਸਪਸ਼ਟ ਲਿਖਿਆ, ਮੈਂ ਅੱਗੇ ਵੀ ਦੱਸਿਆ ਤੁਹਾਨੂੰ ਵੀ ਦੁਕਾਨਦਾਰਾਂ ਵੱਲੋਂ ਦੁਕਾਨ ਅੱਗੇ ਵਧਾ ਕੇ ਫੁੱਟਪਾਥ ਤੇ ਸਮਾਨ ਨਾ ਰੱਖਿਆ ਜਾਵੇ
ਜੀ। ਜੀ।
ਤੇ ਵਹੀਕਲ, ਵਾਹਨ ਪਾਰਕਿੰਗ ਜਿਹੜੇ ਇਸ ਤਰ੍ਹਾਂ ਆਪਾਂ ਟੇਢੇ ਮੇਢੇ ਲਾਈਨ ਨੇ, ਉਹ ਨਹੀਂ, ਬਿਲਕੁਲ ਦੁਕਾਨਦਾਰ ਆ ਤੇ ਆਪਣੇ ਸਾਹਮਣੇ ਆਪਣਾ ਪ੍ਰੋਪਰ ਲਾਉਣ।
ਜੀ। ਜੀ, ਜੀ। ਜੀ। ਜੀ।
ਤੇ ਤੀਸਰਾ, ਕੋਈ ਰੇਹੜੀ ਵਾਲਾ, ਕੋਈ ਨਾ ਦੁਕਾਨਦਾਰ ਜਾਂ ਕਈ ਦੁਕਾਨਦਾਰਾਂ ਵੱਲੋਂ ਰੇਹੜੀਆਂ ਲਵਾਈਆਂ ਹੁੰਦੀਆਂ, ਉਹ ਅਗਰ ਉਹ ਰੇਹੜੀ ਵਾਲਾ ਨਹੀਂ ਹਟਦਾ ਤਾਂ ਉਹ ਵਿੱਚ ਦੁਕਾਨਦਾਰ ਦਾ ਵੀ ਆ ਐਫ ਆਈ ਆਰ ਹੋਊਗੀ।
ਸਰ, ਇਹ 'ਚ ਸਜ਼ਾ ਵੀ ਹੋਏਗੀ?
ਇਹ ਤਾਂ ਕੋਰਟ ਦੀ ਮਰਜ਼ੀ ਹੈ ਜੀ, ਕੋਰਟ ਕੀ ਡਿਸੀਜਨ ਲੈਂਦੇ। ਜੱਜ ਸਾਹਿਬ ਦੇ ਅੱਗੇ ਜਿਸ ਤਰ੍ਹਾਂ ਨਾਰਮਲ ਐਫ ਆਈ ਆਰ ਹੁੰਦੀ, ਉਸ ਤਰ੍ਹਾਂ ਹੀ ਹੋਣੀ ਹੈ।
ਠੀਕ ਹੈ ਸਰ।